ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਅੱਜ ਆਪਾਂ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ। ਅਗਰ ਆਪਾਂ YouTube ਤੇ ਕੋਈ ਕੋਈ ਵੀ ਕੰਮ ਸਟਾਰਟ ਕਰਨੇ ਆ ਤੇ ਆਪਾਂ ਨੂੰ ਕੁਛ ਸਮਾਨ ਦੀ ਲੋੜ ਪੈਂਦੀ ਹੈ, ਇੱਕ ਫੋਨ, Tripod. ਤੇ ਆਪਾਂ ਮੰਗਾਇਆ ਸੀ ਕੱਲ੍ਹ ਫਲਿੱਪਕਾਰਟ ਤੋਂ Tripod. ਤੇ ਤੁਹਾਨੂੰ ਦੱਸਦੇ ਹਾਂ ਵੀ ਆਪਣੇ ਕੋਲ ਜਦੋਂ ਆਪਾਂ ਨਵਾਂ ਨਵਾਂ ਕੰਮ ਸਟਾਰਟ ਕਰਨੇ, ਆਪਣੇ ਕੋਲ ਲਿਮਟਿਡ ਜਿਹਾ ਬਜਟ ਹੁੰਦਾ ਹੈ, ਉਹਦੇ ਉਹਦੇ ਲਈ ਆਪਾਂ ਇੱਕ ਠੀਕ ਸਸਤਾ ਅਤੇ ਟਿਕਾਊ ਜਿਹਾ Tripod ਕਿਵੇਂ ਦਾ ਲੈ ਸਕਦੇ ਹਾਂ, ਕਿਹੜੇ ਮਾਡਲ ਦਾ ਆਪਾਂ Tripod ਲੈ ਸਕਦੇ ਹਾਂ। ਅਤੇ ਆਪਾਂ ਮੰਗਾਇਆ ਸੀ, ਇਹ ਪਹੁੰਚਿਆ ਆਪਣੇ ਕੋਲ ਕੱਲ੍ਹ, ਅਤੇ ਆਪਾਂ ਇਹਨੂੰ ਕਰਨੇ ਅਨਬਾਕਸਿੰਗ। ਅਤੇ ਇਹਦੇ 'ਤੇ ਲੱਗੀ ਹੋਈ ਹੈ ਚੇਪੀ। ਆਪਾਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਹਦਾ ਮਾਡਲ ਕੀ ਹੈ ਅਤੇ ਕਿਹੜੀ ਕਿਹੜਾ ਮਾਡਲ ਹੈ ਅਤੇ ਕਿਹੜੀ ਕੰਪਨੀ ਦਾ। ਵੇਖ ਸਕਦੇ ਹੋ ਤੁਸੀਂ, ਕੰਪਨੀ ਹੈਗੀ ਇਹਦੀ Digitak ਅਤੇ ਮਾਡਲ ਹੈਗਾ ਡੀ ਟੀ ਆਰ ਪੰਜ ਸੌ ਪੰਜਾਹ ਐਲ ਡਬਲਿਊ। ਅਤੇ ਆਹ ਹੈਗਾ Tripod. ਅਤੇ ਆਹ ਵੇਖ ਸਕਦੇ ਹੋ ਇਹਦੀ ਬਾਕੀ ਜਾਣਕਾਰੀ ਆ ਵੇਖੋ, ਮੈਕਸੀਮਮ ਲੋਡ ਇਹ ਚੱਕ ਸਕਦਾ ਪੰਜ ਕੇ ਜੀ, ਮਤਲਬ ਪੰਜ ਕਿਲੋ। ਅਤੇ ਹਾਈਟ ਇਹਦੀ ਫੁੱਲ ਹਾਈਟ ਹੈਗੀ ਹੈ ਸਤਾਰਾਂ ਸੌ ਐਮ ਐਮ, ਮਤਲਬ ਪੰਜ ਪੁਆਇੰਟ ਸਤਵੰਜਾ ਫੀਟ। ਅਤੇ ਮੈਕ ਮੈਕਸੀਮਮ ਟਿਊਬ ਡਾਇਆਮੀਟਰ ਹੈਗਾ ਛੱਬੀ ਪੁਆਇੰਟ ਪੰਜ ਐਮ ਐਮ। ਅਤੇ ਬਾਕੀ ਇਹਦੀ ਜਾਣਕਾਰੀ, weight ਜਿਹੜਾ ਇਹਦਾ ਟੋਟਲ weight ਹੈ ਉਹ ਹੈਗਾ ਇੱਕ ਕਿਲੋ ਦੋ ਸੌ ਗ੍ਰਾਮ, ਠੀਕ ਹੈ। ਚਲੋ ਜੀ, ਆਪਾਂ ਹੁਣ ਇਹਦੀ ਕਰਨੀ ਆ ਅਨਬਾਕਸਿੰਗ। ਚਲੋ, ਇਹਦੇ 'ਤੇ ਲੱਗੀ ਹੋਈ ਹੈ ਚੇਪੀ, ਆਪਾਂ ਇਹਨੂੰ ਹਟਾਉਣੇ ਆ ਚੇਪੀ ਨੂੰ ਅਤੇ ਇਹਨੂੰ ਕਰਨੇ ਆ ਓਪਨ। ਚਲੋ ਜੀ, ਵਾਓ, ਇਹਦੇ 'ਚ ਦਿੱਤਾ ਹੋਇਆ ਇੱਕ ਕੈਰੀ ਬੈਗ, ਇਹਨੂੰ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ। ਆਹ ਵੇਖੋ ਕਿੰਨੀ ਸੋਹਣੀ ਪੈਕਿੰਗ ਕਰਕੇ ਦਿੱਤੀ ਹੋਈ ਹੈ। ਮਤਲਬ ਇਹ ਕੈਰੀ ਬੈਗ ਆਪਾਂ ਇਹਨੂੰ ਆਪਾਂ ਜਦੋਂ ਕਿਤੇ ਵੀ ਬਾਹਰ ਸ਼ੂਟਿੰਗ ਕਰਨ ਜਾਂਦੇ ਹਾਂ ਘਰ ਤੋਂ ਬਾਹਰ, ਅਤੇ ਆਪਾਂ ਇਹਨੂੰ ਐਵੇਂ ਟੰਗ ਕੇ ਲਿਜਾ ਸਕਦੇ ਹਾਂ ਅਤੇ ਬਹੁਤ ਵਧੀਆ ਸਿਸਟਮ ਦਿੱਤਾ ਹੋਇਆ। ਅਤੇ ਹੁਣ ਆਪਾਂ ਇਹਨੂੰ ਖੋਲ੍ਹਦੇ ਹਾਂ, ਆਰਾਮ ਨਾਲ ਇਹਨੂੰ ਲਵਾਂਗੇ ਕੱਢ। ਚਲੋ ਜੀ, ਆ ਚੱਕੋ, ਇੱਕ ਲਿਫਾਫਾ ਹੋਰ ਦਿੱਤਾ ਹੋਇਆ ਇਹਦੇ 'ਤੇ। ਆਹ ਵੇਖੋ, ਵਾਹ, ਸਟੀਲ ਬੋਡੀ ਹੈ ਇਹਦੀ। ਆਹ ਵੇਖੋ, ਇਹਦੇ 'ਤੇ ਵੀ ਲਿਖਿਆ ਹੋਇਆ Digitak ਡੀ ਟੀ ਆਰ ਪੰਜ ਸੌ ਪੰਜਾਹ, ਇਹਦਾ ਮਾਡਲ ਲਿਖਿਆ ਹੋਇਆ। ਅਤੇ ਆਪਾਂ ਹੁਣ ਇਹਨੂੰ ਖੋਲ੍ਹਦੇ ਹਾਂ, ਆਰਾਮ ਨਾਲ ਇਹਨੂੰ ਖੋਲ੍ਹ ਲਾਂਗੇ। ਆਹ ਇੱਕ ਹੈਂਡਲ ਦਿੱਤਾ ਹੋਇਆ, ਇਹਨੂੰ ਫੜ ਲੈਂਦੇ ਹਾਂ ਅਤੇ ਇਹਨੂੰ ਲੈਂਦੇ ਹਾਂ ਖੋਲ੍ਹ।
ਤੇ ਆਹ ਵੇਖੋ, ਆਹ ਦਿੱਤੇ ਹੋਏ ਨੇ ਲੋਕ, ਇਹਨਾਂ ਨੂੰ ਐਂ ਕਰਕੇ ਖੋਲ੍ਹ ਲਵਾਂਗੇ ਜਿਹਦੇ ਨਾਲ ਇਹਦੀ ਹਾਈਟ ਵਧੇਗੀ। ਆਹ ਵੇਖੋ, ਹੁਣ ਇਹਦੀ ਹਾਈਟ ਲਵਾਂਗੇ ਆਪਾਂ ਵਧਾ, ਇਹਦੀ ਚੈੱਕ ਕਰਾਂਗੇ ਆਪਾਂ ਹਾਈਟ ਕਿੰਨੀ ਹੈ ਟੋਟਲ ਇਹਦੀ ਹਾਈਟ। ਹਜੇ ਤਾਂ ਉੱਪਰੋਂ ਵੀ ਜਿਹੜਾ ਇਹਦੀ ਹਾਈਟ ਵਧੇਗੀ ਉਹ ਤੁਹਾਨੂੰ ਦੱਸਨੇ ਆ। ਚਲੋ ਜੀ, ਆਪਾਂ ਫੁੱਲ ਇਹਦੀ ਹਾਈਟ ਵਧਾ ਦਿੱਤੀ ਤੇ ਲੋਕ ਦਿੱਤੇ ਕਰ। ਚਲੋ ਜੀ, ਆਹ ਕਰੋ ਚੈੱਕ, ਮੇਰੇ ਬਰਾਬਰ ਤਾਂ ਹੁਣੇ ਹੀ ਹੋ ਗਿਆ। ਤੇ ਆਹ ਵੇਖੋ, ਆਹ ਜਿਹੜਾ ਹੈਂਡਲ ਦਿੱਤਾ ਹੋਇਆ ਇਹਨੂੰ ਆਪਾਂ ਕਰ ਲਾਂਗੇ ਸਿੱਧਾ, ਜਿਹਦੇ ਨਾਲ ਹਾਈਟ ਇਹਦੀ ਵਧੇਗੀ। ਤੇ ਦੂਜੀ ਸਾਈਡ ਦਿੱਤਾ ਹੋਇਆ ਨਟ, ਇਹਦੀ ਧੌਣ ਕੋਲ ਦਿੱਤਾ ਨਟ, ਇਹਨੂੰ ਕਰ ਲਾਂਗੇ ਢਿੱਲਾ ਜਿਹਦੇ ਨਾਲ ਇਹਦੀ ਹਾਈਟ ਵਧੇਗੀ। ਆਹ ਵੇਖੋ, ਇਹਨੂੰ ਗੇੜਾਂਗੇ ਜਿਵੇਂ ਟੋਕੇ ਨੂੰ ਗੇੜੀਦਾ ਤੇ ਇਹਦੀ ਹਾਈਟ ਵੱਧਦੀ ਜਾਵੇਗੀ। ਆਹ ਵੇਖੋ, ਮੈਕਸੀਮਮ ਹਾਈਟ ਇਹਦੀ ਚੈੱਕ ਕਰੋ। ਹਲੋ, ਤੇ ਇਹਨੂੰ ਦੇਵਾਂਗੇ ਆਪਾਂ ਕੱਸ। ਚਲੋ ਜੀ, ਆਹ ਵੇਖੋ ਕਿੰਨਾ ਹੀ ਉੱਚਾ ਹੋ ਗਿਆ। ਤੇ ਆਪਾਂ ਨੂੰ ਇੰਨੀ ਹਾਈਟ ਦੀ ਵੈਸੇ ਜ਼ਰੂਰਤ ਨਹੀਂ ਪੈਂਦੀ, ਤੇ ਆਪਾਂ ਇਹਨੂੰ ਬਸ ਚੈੱਕ ਕਰਾਉਣਾ ਸੀ ਵੀ ਇਹਦੀ ਹਾਈਟ ਇੰਨੀ ਹੈ, ਪੰਜ ਫੁੱਟ ਤੇ ਸਤਵੰਜਾ ਇੰਚ। ਇਹਨੂੰ ਢਿੱਲਾ ਕਰ ਲਾਂਗੇ, ਹੁਣ ਇਹਨੂੰ ਵਾਪਸ ਨੀਵਾਂ ਕਰ ਦਾਂਗੇ। ਚਲੋ ਜੀ, ਤੇ ਬਾਕੀ ਇਹਦੇ 'ਚ ਕੀ ਕੀ ਹੈ ਉਹ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ। ਆਹ ਇਹਦਾ ਹੈਂਡਲ ਜਿਹੜਾ ਮਤਲਬ ਆਪਾਂ ਇਹਨੂੰ ਲੈਵਲ ਸੈੱਟ ਕਰਨ ਵਾਸਤੇ ਕੰਮ ਆਉਂਦਾ। ਆਹ ਵੇਖੋ, ਆਹ ਲੈਵਲ ਦਿੱਤਾ ਹੋਇਆ ਤੇ ਆਪਾਂ ਜਦੋਂ ਇਹਨੂੰ ਐਂ ਕਰਨੇ ਆ ਤੇ ਇਹਦਾ ਲੈਵਲ ਬਿਲਕੁਲ ਬਰਾਬਰ ਤੇ ਵਿਚਾਲੇ ਹੋ ਜਾਏਗਾ। ਐਂ ਕਰਕੇ ਸੈੱਟ ਕਰਨਾ। ਆਹ ਵੇਖੋ, ਇਹਨੂੰ ਆਪਾਂ ਜਦੋਂ ਢਿੱਲਾ ਕਰਾਂਗੇ ਉਦੋਂ ਹੀ ਐਂ ਹੋਏਗਾ, ਤੇ ਜਦੋਂ ਜਿੱਥੇ ਵੀ ਲੈਵਲ ਸੈੱਟ ਕਰਨਾ ਇਹਨੂੰ ਦੇਵਾਂਗੇ ਆਪਾਂ, ਇਹਨੂੰ ਕੱਸ ਦਾਂਗੇ ਤੇ ਫਿਰ ਇਹ ਹਿੱਲਦਾ ਨਹੀਂ। ਆਹ ਵੇਖੋ, ਚਲੋ ਜੀ, ਤੇ ਮੇਨ ਹੁਣ ਰਹਿ ਗਿਆ ਵੀ ਆਪਾਂ ਇਹਦੇ 'ਚ ਫੋਨ ਕਿਵੇਂ ਫਿੱਟ ਕਰਾਂਗੇ। ਆਹ ਤਾਂ ਦਿੱਤਾ ਹੋਇਆ ਵੀ ਆਪਾਂ ਕੈਮਰਾ ਕਿਵੇਂ, ਕੈਮਰਾ ਇਹਦੇ 'ਤੇ ਆਪਾਂ ਲਾ ਸਕਦੇ ਹਾਂ, ਤੇ ਇਹ ਲੋਡ ਪੰਜ ਕਿਲੋ, ਵੱਧ ਤੋਂ ਵੱਧ ਪੰਜ ਕਿਲੋ ਲੋਡ ਚੱਕ ਸਕਦਾ। ਤੇ ਇੱਥੇ ਇਹਦੇ ਕੁੰਡੀ ਵੀ ਦਿੱਤੀ ਹੋਈ ਹੈ, ਜਦੋਂ ਕੋਈ ਆਪਣੇ ਹਵਾ ਹਨੇਰੀ ਆਉਂਦੀ ਹੈ ਤੇ ਆਪਾਂ ਇੱਥੇ ਵਜਨ ਟੰਗ ਸਕਦੇ ਹਾਂ, ਮਤਲਬ ਇਹ ਹਿੱਲੇ ਨਾ ਤੇ ਡਿੱਗੇ ਨਾ। ਚਲੋ ਜੀ, ਇਹਦੇ 'ਤੇ ਆਪਾਂ ਫੋਨ ਕਿਵੇਂ ਲਾਉਣਾ ਹੈ ਉਹ ਇਹਦੇ 'ਚ ਦਿੱਤਾ ਹੋਵੇਗਾ, ਚੈੱਕ ਕਰਨੇ ਆਪਾਂ। ਆਹ ਲਓ, ਆਹ ਦਿੱਤਾ ਹੋਇਆ ਮੋਬਾਈਲ ਹੋਲਡਰ।
ਆਹ ਵੇਖੋ, ਚਲੋ ਜੀ, ਇਹਨੂੰ ਲਾਵਾਂਗੇ ਕਿਵੇਂ? ਆਹ ਵੇਖੋ, ਆਹ ਨਟ ਦਿੱਤਾ ਹੋਇਆ ਤੇ ਆਪਾਂ ਲਵਾਂਗੇ ਇਹਨੂੰ ਖੋਲ। ਆ ਲਿਆ ਖੋਲ। ਚਲੋ ਜੀ, ਤੇ ਇਹਨੂੰ ਆਹ ਜਿਹੜਾ ਨਟ ਵਧੀਆ ਸਿਸਟਮ ਦਿੱਤਾ ਹੋਇਆ ਨਟ ਫੜ ਕੇ ਕੱਸਣ ਨੂੰ, ਤੇ ਇਹਦਾ ਜਿਹੜਾ ਇਧਰਲੀ ਸਾਈਡ ਹੈ ਉਹ ਆਪਾਂ ਸਾਈਡ ਵਾਲੀ ਕੱਸ ਲਾਂਗੇ। ਤੇ ਆਹ ਦਿੱਤੀ ਕੱਸ। ਆਹ ਵੇਖੋ, ਆਹ ਇੱਕ ਦਿੱਤਾ ਹੋਇਆ ਲੌਕ, ਇਹਨੂੰ ਆਪਾਂ ਇਹ ਸਾਈਡ ਤੇ ਕਰਕੇ ਤੇ ਇਹਦੇ ਵਿੱਚ ਫਿੱਟ ਕਰਾਂਗੇ ਆਪਾਂ ਸਾਈਡ ਤੇ ਇਹਨੂੰ ਕਰਾਂਗੇ ਆਪਾਂ ਐਂ ਕਰਕੇ ਫਿੱਟ। ਆ ਲਓ, ਤੇ ਜਿਵੇਂ ਕਿ ਆਪਣੇ ਕੋਲ ਕੋਈ ਕੋਈ ਵੀ ਮੋਬਾਈਲ ਹੈ ਤੇ ਆਪਾਂ ਇਹਨੂੰ ਕਿਵੇਂ ਫਿੱਟ ਕਰਾਂਗੇ? ਆਹ ਹੁਣ ਹਿੱਲਦਾ ਨਹੀਂ, ਆਪਾਂ ਇਹਨੂੰ ਲੌਕ ਕਰ ਦਿੱਤਾ। ਜਿਵੇਂ ਆਹ ਸੀ ਤੇ ਆਹ ਇਹਨੂੰ ਲੌਕ ਕਰ ਦਿੱਤਾ। ਤੇ ਆਪਾਂ ਇਹਨੂੰ ਆਹ ਵੇਖੋ, ਆਹ ਚੀਜ਼ ਨਾ ਜਿਹੜੀ ਨਿਕਲਦੀ ਏ, ਤੇ ਆਪਾਂ ਇਹਨੂੰ ਐਂ ਕਰਕੇ ਆਹ ਕਰ ਲਿਆ ਫਿੱਟ। ਚਲੋ ਜੀ, ਇਹਦੇ ਨਾਲ ਆਪਾਂ ਸ਼ਾਰਟ ਬਣਾ ਸਕਦੇ ਹਾਂ, ਰੀਲ ਬਣਾ ਸਕਦੇ ਹਾਂ, ਕੁਛ ਵੀ, ਮਤਲਬ ਸ਼ਾਰਟ ਵੇ ਆਹ ਹੁੰਦਾ ਸ਼ਾਰਟ ਵੇ, ਤੇ ਆਪਾਂ ਇਹਦੇ ਨਾਲ ਰੀਲ ਵਗੈਰਾ, ਸ਼ਾਰਟਸ ਵੀਡੀਓ ਆਪਾਂ ਕੁਛ ਵੀ ਬਣਾ ਸਕਦੇ ਹਾਂ। ਚਲੋ ਜੀ, ਅਗਰ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਨੇ ਤੇ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਬਹੁਤ ਮਿਹਨਤ ਲੱਗਦੀ ਹੈ। ਇਹ ਤਾਂ ਸੀ ਸ਼ਾਰਟ ਬਣਾਉਣ ਵਾਸਤੇ, ਤੇ ਜਿਹੜੀ ਆਪਾਂ ਲੌਂਗ ਫਾਰਮੈਟ 'ਚ, ਮਤਲਬ ਐ ਲੰਬਾਈ 'ਚ ਮੋਬਾਈਲ ਸੋਲਾਂ ਪੁਆਇੰਟ ਸੋਲਾਂ ਰੇਸ਼ੀਓ ਨੌ 'ਚ ਰੱਖਣਾ, ਉਹ ਮਤਲਬ ਆਪਾਂ ਕਿਵੇਂ ਬਣਾ ਸਕਦੇ ਹਾਂ, ਉਹ ਵੀ ਤੁਹਾਨੂੰ ਦੱਸਦੇ ਹਾਂ। ਇੱਥੇ ਇੱਕ ਦਿੱਤਾ ਹੋਇਆ ਹੈ ਆ, ਮਤਲਬ ਸਕਰੂ ਦਿੱਤਾ ਹੋਇਆ ਨਟ, ਤੇ ਇਹਨੂੰ ਕਰ ਲਾਂਗੇ ਢਿੱਲਾ ਤੇ ਇਹਨੂੰ ਕਰ ਲਾਂਗੇ ਬੰਦ। ਆ ਹੋ ਗਿਆ ਬੰਦ, ਤੇ ਇਹਨੂੰ ਲਵਾਂਗੇ ਕੱਸ, ਇਹ ਹਿੱਲੀ ਜਾਂਦਾ। ਚਲੋ ਜੀ, ਤੇ ਐਵੇਂ ਹੀ ਆਪਾਂ ਸੋਲਾਂ ਰੇਸ਼ੀਓ ਨੌ ਚਲਾ ਲਾਂਗੇ, ਮਤਲਬ ਲੌਂਗ ਵੀਡੀਓ ਵਾਸਤੇ। ਇਹ YouTube ਤੇ ਲੌਂਗ ਵੀਡੀਓ ਬਣਾਉਣ ਵਾਸਤੇ ਆਪਾਂ ਲੌਂਗ ਵੀਡੀਓ ਬਣਾਉਣੇ ਆ, ਕਿਵੇਂ ਦੀ ਵੀ ਵੀਡੀਓ ਬਣਾਓ, ਤੇ ਫਰੰਟ ਕੈਮਰਾ ਬਣਾਉਣੀ ਹੈ ਜਾਂ ਬੈਕ ਕੈਮਰਾ ਬਣਾਉਣੀ ਹੈ, ਉਹ ਤੁਹਾਡੀ ਚੋਇਸ ਹੈ। ਤੁਸੀਂ ਇਹ ਲੁੱਕ ਇਹਦੀ ਚੈੱਕ ਕਰ ਲਓ। ਆ ਮਤਲਬ ਰਬੜ ਦੇ ਲੱਗੇ ਹੋਏ ਨੇ, ਜਿਵੇਂ ਟਾਇਰ ਟਾਈਪ, ਮਤਲਬ ਇਹ ਖਿਸਕਦੇ ਨਹੀਂਗੇ। ਤੇ ਆਹ ਵੇਖੋ, ਆਹ ਜਿਹੜੀ ਕੁੰਡੀ ਦਿੱਤੀ ਹੋਈ ਸੀ ਜਿਹਦੇ ਤੇ ਆਪਾਂ ਵਜਨ ਟੰਗ ਸਕਨੇ ਆ। ਤੇ ਇਹ ਹੈਂਡਲ ਹੋ ਗਿਆ, ਤੇ ਆਹ ਹੋ ਗਿਆ ਮੋਬਾਈਲ ਹੋਲਡਰ, ਤੇ ਆਹ ਹੋ ਗਿਆ ਆਪਣਾ ਲੈਵਲ ਸੈੱਟ ਕਰਨ ਵਾਸਤੇ।
ਇਹਦੇ ਨਾਲ ਹੀ ਆਪਾਂ ਕਰਨੇ ਆ ਵੀਡੀਓ the and. ਅਗਰ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਨੇ ਤੇ ਚੈਨਲ ਨੂੰ ਕਰ ਦਿਆ ਜੇ ਸਬਸਕ੍ਰਾਈਬ, ਲਾਈਕ ਕਰਿਆ ਜੇ ਤੇ ਸ਼ੇਅਰ ਕਰਿਆ ਜੇ। ਤੇ ਅਗਰ ਤੁਸੀਂ ਮਤਲਬ ਵਧੀਆ Tripod, ਅਗਰ ਤੁਸੀਂ YouTube 'ਤੇ ਕੰਮ ਕਰਨਾ ਚਾਹੁੰਦੇ ਹੋ ਤੇ ਵਧੀਆ Tripod ਲੈਣਾ ਚਾਹੁੰਦੇ ਹੋ ਘੱਟ ਬਜਟ ਵਿੱਚ ਤੇ Ssta ਤੇ ਟਿਕਾਊ ਵਧੀਆ, ਤੇ ਉਹ ਤੁਸੀਂ ਮੈਂ ਤਾਂ ਸੁਜੈਸਟ ਕਰਾਂਗਾ ਵੀ ਇਹ ਲਓ, ਬਹੁਤ ਵਧੀਆ ਚੀਜ਼ ਹੈ। ਇੱਕ ਇੱਕ ਚੀਜ਼ ਵਧੀਆ ਤਰੀਕੇ ਨਾਲ ਮਤਲਬ ਬਣੀ ਹੋਈ ਹੈ, ਵਧੀਆ ਸੋਲਿਡ ਹੈ ਚੀਜ਼। ਤੇ ਇਹਦੀ ਕੀਮਤ ਹੈਗੀ ਸੀ, ਮੈਂ ਮੰਗਾਇਆ ਸੀ ਇਹਨੂੰ ਲਗਭਗ ਸੋਲਾਂ ਸੌ ਰੁਪਏ ਵਿੱਚ, ਤੇ ਅੱਗੇ ਜਾ ਕੇ ਇਹਦੀ ਕੀਮਤ ਵੱਧ ਵੀ ਸਕਦੀ ਹੈ ਤੇ ਘੱਟ ਵੀ ਸਕਦੀ ਹੈ। ਉਹ ਤੁਸੀਂ ਫਲਿੱਪਕਾਰਟ 'ਤੇ ਜਾਂ ਐਮਾਜ਼ੋਨ 'ਤੇ ਜਾ ਕੇ ਚੈੱਕ ਕਰ ਸਕਦੇ ਜੇ। Thank you, ਧੰਨਵਾਦ।